ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਪੱਬਾਰ ਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਫੇਰ ਤੁਹਾਨੂੰ ਅੰਨੇ ਕਿੰਨੇ ਕੇ ਮੁੱਲ ਤੇ ਵੜਾਂ ਦਵਾਉਣੀਆਂ। ਮਾਰਕੀਟ ਨਾਲੋਂ ਨਾ ਅੱਜ ਤੋਕੜਾਂ ਵੀ ਤੁਹਾਨੂੰ ਜਾਇਜ਼ ਤੇ ਤਾਜ਼ੀਆਂ ਸੂਈਆਂ ਵੀ ਜਾਇਜ਼ ਰੇਟ ਤੇ ਦਵਾ ਦੇਣੀਆਂ। ਤੇ ਕਰਦੇ ਵੀਰ ਨਾਲ ਗੱਲਬਾਤ ਤੇ ਲੈਨੇ ਇਹਨਾਂ ਦੀ ਪੂਰੀ ਡਿਟੇਲ। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਜਿੰਨੇ ਵੀਰ ਮੇਰੇ cheema dairy farm ਵੇਂਦੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਵੀਰ ਜੀ, ਜਿਨ੍ਹਾਂ ਨੇ ਇੰਨਾ ਪਿਆਰ ਤੇ ਮਾਣ ਬਖਸ਼ਿਆ ਵੀਰ ਜੀ।
ਹੋ ਹੋ ਠੀਕ ਹੈ ਜੀ, ਠੀਕ ਹੈ ਜੀ। ਤੇ ਪਹਿਲੀ ਵੀਡੀਓ ਦਾ ਫਿਰ ਕਿੱਦਾਂ ਦਾ ਰਿਜ਼ਲਟ ਰਿਹਾ ਆਪਣਾ?
ਤੇ ਇੰਨਾ ਵਧੀਆ ਰਿਹਾ ਵੀਰ ਜੀ, ਉਹ ਸਾਰੀਆਂ ਵੇਖ ਗਈਆਂ ਗਾਈਆਂ ਫੋਨ ਤੇ ਉਸੇ ਵੇਲੇ ਵੇਖ ਗਈਆਂ। ਜੋ ਜੋ ਦੱਸਿਆ ਸੀ ਉਹ ਕੁਝ ਨਿਕਲੇ, ਜਾ ਕੇ ਫੋਨ ਕਰਕੇ ਹੀ ਪੁੱਛਿਆ ਸੀ, ਕਹਿੰਦੇ ਸਹੀ ਹੈ।
ਠੀਕ ਹੈ ਜੀ, ਚਲੋ ਵਧੀਆ, ਆਪ ਚੈਨਲ ਦਾ ਰਿਜ਼ਲਟ ਵਧੀਆ ਮਿਲਿਆ ਕਿ ਨਹੀਂ?
ਹਾਂਜੀ ਹਾਂਜੀ, ਵਧੀਆ ਵਧੀਆ ਮਿਲਿਆ ਵੀਰ ਜੀ।
ਠੀਕ ਹੈ ਜੀ,
ਦੋ ਘੰਟਿਆਂ ਬਾਅਦ ਗਾਈਆਂ ਉਸੇ ਵੇਲੇ ਸੇਲ ਹੋ ਗਈਆਂ।
ਠੀਕ ਹੈ, ਚਲੋ ਵਧੀਆ ਹੋ ਗਿਆ।
ਹਾਂਜੀ।
ਤੇ ਨਾਮ ਦੱਸੋ ਆਪਣਾ।
ਨਾਮ ਵੀਰ ਜੀ ਮੇਰਾ ਹੈਪੀ ਜੇ, ਪਿੰਡ ਪੱਬਰ ਵਾਲੀ ਕਲਾਂ ਜੇ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ।
ਪੱਬਰ ਵਾਲੀ, ਫੋਨ ਨੰਬਰ ਛਿਆਸੀ ਨੌ ਸਤਾਨਵੇਂ ਤਰੇਹਠ ਸੱਤ ਸੌ ਅੱਠ।
ਹਾਂਜੀ, ਠੀਕ ਹੈ ਜੀ। ਤੇ ਮੁੱਲ ਅੱਜ ਵੀ ਕਰਿਓ ਜਾਇਜ਼ ਜਾਇਜ਼, ਕਿਉਂਕਿ ਆਪਣਾ ਚੈਨਲ ਇੱਕੋ ਇੱਕ ਚੈਨਲ ਹੈ ਜਿਹੜਾ ਆਫਰਾਂ ਵਾਲਾ।
ਮੁੱਲ ਬਿਲਕੁਲ ਵੀਰ ਨਿੱਕੇ ਨਿੱਕੇ।
ਜੇ ਇਹਦੇ ਤੇ ਵੀ ਪਸ਼ੂ ਮਹਿੰਗੇ ਪੈਣ ਲੱਗੇ ਤੇ ਫਿਰ ਕਿੱਧਰ ਨੂੰ ਜਾਣਗੇ ਭਰਾ, ਠੀਕ ਹੈ ਨਾ?
ਹਾਂਜੀ ਹਾਂਜੀ ਵੀ ਉੜਦੀਆਂ ਉੜਦੀਆਂ ਜਾਣਗੀਆਂ ਵਹਿੜਾਂ।
ਉੜਦੀਆਂ ਵਾਲੇ ਉੜਦੇ, ਕਿਉਂਕਿ ਆਪਣਾ ਚੈਨਲ ਹੀ ਆਫਰਾਂ ਵਾਲਾ, ਇੱਕੋ ਇੱਕ ਚੈਨਲ ਹੈ ਆਫਰਾਂ ਵਾਲਾ, ਤੇ ਮੁੱਲ ਪਵਾਈ ਦੇ ਜਾਇਜ਼ ਜਾਇਜ਼।
ਹਾਂਜੀ।
ਤੇ ਹਾਂਜੀ ਵੀਰ ਜੀ, ਦੱਸੋ ਇਹਦੀ ਵੈੜ ਦੀ ਡਿਟੇਲ।
ਇਹ ਵੀਰ ਜੀ ਪਹਿਲਾ ਸੂਆ ਵੈੜ ਜੇ,
ਪਹਿਲਾ ਸੂਆ, ਥਣ ਥੁਣ ਕਮਾਲ ਦਾ ਲੱਗਾ ਜੇ ਪੂਰਾ। ਤੇ ਦੁੱਧ ਕਿੰਨਾ ਜੇ?
ਪੂਰਾ ਵਧੀਆ ਵੀਰ, ਠੰਡੀ ਸੀਲ ਵੀਰ ਵੇ।
ਹਾਂਜੀ, ਦੁੱਧ ਕਿੰਨਾ ਜੇ?
ਦੁੱਧ ਵੀਰ ਇਹਦੇ ਥੱਲੇ ਸੱਤ ਕਿਲੋ ਆ, ਛੇ ਕਿਲੋ ਦੀ ਗਰੰਟੀ ਦੇਣਾ ਮੈਂ ਵੀਰ।
ਕੋਈ ਭਰਾ ਛੇ ਕਿਲੋ ਮੰਨ ਕੇ ਲਵੇ ਵੀਰ, ਸੱਤਾਂ ਦਾ ਛੇ ਮੰਨ ਕੇ ਹੀ ਲਵੇ ਵੈੜ।
ਛਿੱਗੀ ਮੂੰਹ,
ਛੇ ਮੂੰਹ ਛਿੱਗੀ, ਸੂਆ ਪਹਿਲਾਂ ਆਉਣਾ।
ਸੂਆ ਪਹਿਲਾ ਵੀਰ।
ਠੀਕ ਹੈ ਵੀਰ ਜੀ। ਤੇ ਤੋਰੋ ਇਹਨੂੰ ਵੀਰ ਜੀ। ਲਓ ਜੀ ਵੀਰ ਜੀ, ਸੱਤ ਵੀਰਾਂ ਦਾ ਛੇ ਮੰਨ ਕੇ ਕੋਈ ਭਰਾ ਲਵੇ, ਕੋਈ ਦੂਰ ਨੇੜੇ ਵਾਲਾ ਵੀਡੀਓ ਕਾਲ ਤੇ ਵੀ ਚਵਾ ਸਕਦਾ, ਆਪਣੀ ਤਸੱਲੀ ਕਰ ਲੇ। ਤੇ ਹੈ ਵੈੜ ਅਜੇ ਦੰਦਾਂ ਦੀ, ਥਣ ਥੁਣੇ ਨੂੰ ਕਾਲਾ ਥਣ ਚੰਗਾ ਲੱਗਾ ਜੇ। ਹਾਂਜੀ, ਲੈ ਆਓ ਵੀਰ ਜੀ। ਲਓ ਜੀ, ਪੂਰੇ ਕਮਾਲ ਦੀ ਵੈੜ ਆ। ਬਾਕੀ ਚੈਨਲ cheema dairy farm ਤੇ ਪਸ਼ੂ ਪੈਂਦੇ ਇਦਾਂ ਦੇ ਜਾਇਜ਼ ਰੇਟ ਤੇ, ਬਿਲਕੁਲ ਆਫਰਾਂ ਵਾਲਾ ਚੈਨਲ ਹੈ। ਤੇ ਮੇਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਹੀ।
ਜਿੱਦਾਂ ਮਰਜ਼ੀ ਵੀਰ, ਠੰਡੀ ਸੀਲ ਵੱਛੀ, ਕੋਈ ਚੱਕਰ ਨਹੀਂ, ਨਾ ਕੋਈ ਰੱਸੀ ਪਾਉਣੀ, ਵੇਖੀ ਘਰ ਵੇ ਵੀਰ ਮੋਟਰ ਹੀ ਆ।
ਪੂਰੀ ਮੋਟਰ ਵਾਂਗੂ ਹੁੰਦੀ ਜੀ। ਹਾਂਜੀ, ਮਾਰ ਦੋ ਪਿਛਲੇ ਥਣਾਂ ਦੀਆਂ। ਠੀਕ ਹੈ ਵੀਰ ਜੀ। ਤੇ ਨਿੱਕਾ ਜਿਹਾ ਕਰ ਦੋ ਮੁੱਲ ਦਾ, ਐ ਛੁੜਾ ਜਿਹਾ।
ਨਿੱਕਾ ਜਿਹਾ ਮੁੱਲ ਵੀਰ ਨਿੱਕਾ ਦੇ ਦਈਏ ਵੀਰ ਜੀ ਅਠਾਰਾਂ ਹਜ਼ਾਰ ਦੀ।
ਨਹੀਂ ਵੀਰ, ਪੰਦਰਾਂ ਤੋਂ ਥੱਲੇ ਲਿਆ ਕੇ ਨਹੀਂ ਲਿਆਉਣੀ ਇਹਨਾਂ ਨੂੰ। ਆਫਰ ਵਾਲਾ ਚੈਨਲ ਜੇ ਇੱਥੇ ਵੀ ਇਦਾਂ ਪੈਂਡ
ਤੁਸੀਂ ਦੱਸ ਦਿਓ ਵੀਰ ਜੀ ਜਿੰਨੇ ਦੀ ਹੁੰਦੀ ਜਾਇਜ਼।
ਚੌਦਾਂ ਹਜ਼ਾਰ ਦੀ ਫਿਰ ਕਰਦੀ ਆ ਮੈਂ ਤਾਂ ਨਾ।
ਚਲੋ ਠੀਕ ਵੀਰ ਜੀ, ਦੇ ਦੇ ਕਰ ਦਾਂਗੇ ਵੀਰ ਜੀ, ਫੋਨ ਕੋਈ ਕਰੇ ਵੀਰ ਮੇਰਾ।
ਮਾਨ ਤਾਨ ਕਰ ਦਿਓ ਆਏਗਾ ਇਹਦਾ। ਠੀਕ ਹੈ ਜੀ। ਹਾਂਜੀ, ਅੱਗੇ ਆ ਗਈ ਜੇ ਜਰਸੀ ਆ ਗਈ ਜੇ ਬੜੇ ਕਮਾਲ ਦੀ।
ਵੈੜ ਚੰਗੀ ਹੈ। ਇਹ ਥੱਲੇ ਵੀਰ ਦੁੱਧ ਗਿਆਰਾਂ ਕਿਲੋ ਆ।
ਇੱਕ ਮਿੰਟ ਸਾਈਡ ਤੇ ਆਪਣਾ ਬੂਥੀ ਬਾਥੀ ਦੀ ਵਿਖਾਉਣ ਦੋ। ਲਓ ਜੀ ਵੀਰ ਜੀ, ਪੂਰੇ ਕਮਾਲ ਦੀ ਜਰਸੀ, ਤੋਹਫਾ ਆਇਆ ਹਿਸਾਬ ਨਾਲ। ਤੇ ਅੱਛਾ, ਗਿਆਰਾਂ ਕਿਲੋ ਆ।
ਇਹ ਥੱਲੇ ਵੀਰ ਦੁੱਧ ਗਿਆਰਾਂ ਕਿਲੋ ਆ ਤੇ ਦਸ ਕਿਲੋ ਦੀ ਗਰੰਟੀ ਦੇਣਾ। ਇਹ ਵੀ ਵੀਰ ਠੰਡੀ ਸੀਲ ਵੱਛੀ, ਨਾ ਕੋਈ ਇਹਨੂੰ ਰੱਸੀ ਪਾਉਣੀ, ਨਾ ਕੋਈ ਭਾੜਾ ਪਾਉਣਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿੰਨੇ ਚਿਰ ਦੀ ਸੂਈ ਜੇ?
ਇਹਨੂੰ ਵੀਰ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਮਰ ਗਿਆ ਏ।
ਅੱਛਾ, ਬੱਚਾ ਮਰ ਗਿਆ। ਦੁੱਧ ਦਾ ਮੁੱਲ ਆ, ਯਾਨੀ ਕਿ ਕੋਈ ਭਰਾ ਦੁੱਧ ਤੇ ਲੈ ਜੇ।
ਦੁੱਧ ਤੇ ਲੈ ਜੇ ਵੀਰ, ਚੰਗੀ ਬਣ ਜਾਂਦੀ, ਹਜੇ ਟਾਈਮ ਵੀ ਕੁਝ ਨਹੀਂ।
ਹਾਂਜੀ, ਕਿਉਂਕਿ ਦੁੱਧ ਅਜੇ ਹਾਂ ਘੰਟਾ ਦੋ ਘੰਟੇ ਪਏ ਜੇ ਚੋਣ ਚ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾਵੇ।
ਤੇ ਹੈ ਜਰਸੀ ਪੂਰੇ ਕਮਾਲ ਦੀ ਆ।
ਦੂਜਾ ਸੂਆ ਵੀਰ।
ਠੀਕ ਹੈ ਜੀ, ਕਿਉਂਕਿ ਦੁੱਧ ਸੱਜਰ ਨੇ ਦੇਣਾ, ਤੋਕੜ ਨੇ ਦੁੱਧ ਦੇ ਨਹੀਂ ਦੇਣਾ। ਹੁਣ ਉਹ ਤੋਕੜਾਂ ਸੀ ਤੇ ਉਹਨਾਂ ਥੱਲੇ ਸੱਤ ਕਿਲੋ ਹੀ ਦੱਸਿਆ। ਤੇ ਚੰਗੇ ਥਣ ਲੇਵੇ ਦੀ ਆ, ਪੂਰੇ ਕਮਾਲ ਦੀ ਜੰਮੀ ਪਲੀ ਆ, ਪੂਰੀ ਐ ਕੱਦ ਵਜਨ ਵਾਲੀ ਆ। ਇਹ ਚੈਨਲ ਤੇ ਪਵਾਈ ਦੇ ਇਦਾਂ ਦੇ ਆ ਬੁਲਬੁਲ ਦੇ ਬੱਚੇ ਜੈ ਜੈ ਰੇਟ ਤੇ। ਰੇਟ ਇਹਦਾ ਵੀ ਛੋਟਾ ਜਿਹਾ ਕਰਾ ਦੇਣਾ। ਇਹ ਥਣ ਥੁਣ ਦੀ ਬਹੁਤ ਕੁਆਲਿਟੀ ਆ, ਆਰਡਰ ਆਰਡਰ ਪੂਰਾ ਸਾਫ ਆ ਤੁਹਾਨੂੰ। ਹਾਂਜੀ ਵੀਰ ਜੀ, ਕਿੰਨੇ ਦੀ ਕਰ ਦਈਏ?
ਦੇ ਦਈਏ ਵੀਰ ਜੀ ਪੈਂਤੀ ਹਜ਼ਾਰ ਦੀ।
ਜੀ ਪੈਂਤੀ ਦੀ ਨਹੀਂ, ਕਿੰਨੇ ਛੱਡਣੇ? ਤੀਹ ਦੇ ਲਾਗੇ ਜੇ ਲੈ ਆਓ ਇਹਨੂੰ।
ਤੁਸੀਂ ਆਪ ਹੀ ਦੱਸ ਦਿਓ ਵੀਰ ਜੀ।
ਤੀਹ ਦੀ ਕਰਦੀ ਫਿਰ ਮੈਂ ਤੇ ਨਾ ਮਾਨਤਾਨ ਕਰ ਦਿਓ ਤੀਹ ਚੋਂ ਹੀ।
ਦੇ ਦਾਂਗੇ ਵੀਰ ਜੀ, ਕਰਾਂਗੇ ਕਰਾਂਗੇ ਵੀਰ ਜ਼ਰੂਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਤੀਹ ਚੋਂ ਮਾਨਤਾਨ ਹੋ ਜਾਊਗਾ। ਤੇ ਅੱਗੇ ਆ ਗਈ ਜੇ ਸ਼ਕੀਨ ਵਹਿੜਿਆ ਪੂਰੀ।
ਇਹ ਵੀ ਵੀਰ ਪਹਿਲਾ ਸੂਆ ਜੀ, ਇਹ ਵੀ ਛਿੱਗੀ ਮੂੰਹ।
ਅੱਛਾ, ਪਹਿਲਾ ਸੂਆ ਆ। ਤੇ ਦੁੱਧ ਦੇ ਥੱਲੇ ਕਿੰਨਾ ਜੇ?
ਦੁੱਧ ਦੇ ਥੱਲੇ ਵੀਰ ਹੈਗਾ ਜੀ ਪੰਜ ਕਿਲੋ
ਠੀਕ ਹੈ, ਪੰਜ ਕਿਲੋ। ਥਣ ਥੁਣ ਵੀ ਕੋਈ ਲਾਗੇ ਤੋਂ ਵੇਖ ਸਕਦਾ, ਚੰਗੇ ਥਣ ਲੱਗੇ।
ਪੱਕਾ, ਜਿਹੜਾ ਪੰਜ ਕਿਲੋ ਦੀ ਗਰੰਟੀ ਦੇਣਾ ਵੀਰ।
ਠੀਕ ਹੈ ਜੀ।
ਇਹਦਾ ਥਣ ਵੇਖ ਵੀਰ, ਮਈਆਂ ਵਾਂਗੂ ਲੱਗਾ ਜੀ, ਠੰਡੀ ਸੀਲ ਵੀ ਇਹ।
ਥਣ ਥੁਣ ਬੜੇ ਥਣ ਥੁਣ ਬੜੇ ਕਮਾਲ ਦਾ। ਹਾਂਜੀ
ਇਹ ਵੀ ਛਿੱਗੀ ਮੂੰਹ,
ਠੀਕ ਹੈ, ਮੂੰਹ ਛਗੀ, ਇਹ ਵੀ ਸੂਆ ਪਹਿਲਾ ਹੀ ਜੇ।
ਪਹਿਲਾ ਸੂਆ।
ਠੀਕ ਹੈ ਜੀ। ਲਓ ਜੀ, ਮੁੱਲ ਇਹ ਵੀ ਹਿਸਾਬ ਨਾਲ ਬਿਲਕੁਲ ਹੀ ਛੋਟਾ ਜਿਹਾ ਕਰਾ ਦੇਣਾ।
ਜਿਹੜੀਆਂ ਉੜਦੀਆਂ ਜਾਣ।
ਉੜਦੀਆਂ ਵਾਲੇ ਰੇਟ, ਉੜਦੀਆਂ ਵਾਲੇ ਨਹੀਂ। ਆਪਣੇ ਚੈਨਲ ਤੇ ਤਾਂ ਘੰਟੇ ਤੋਂ ਵੱਧ ਕਦੀ ਮਾਲ ਨਹੀਂ ਖਲੋਂਦਾ ਵੈਸੇ, ਮਾਲਕ ਦੀ ਕਿਰਪਾ ਨਾਲ, ਬਾਬਾ ਬੁੱਢਾ ਸਾਹਿਬ ਦੀ, ਕਿਉਂਕਿ ਪਵਾਈ ਦੇ ਹੀ ਜਾਇਜ਼ ਰੇਟ ਤੇ ਆ ਤੇ ਛੋਟਾ ਮੁੱਲ ਪਵਾਈ ਦਾ।
ਵੱਛੀ ਵੀ ਚੰਗੀ ਵੀਰ, ਰੰਗ ਬਾਜ।
ਹਾਂਜੀ ਹਾਂਜੀ, ਆਉਣ ਦੋ ਵੀਰ ਜੀ, ਕਿਉਂਕਿ ਸਾਰੇ ਭਰਾਵਾਂ ਨੂੰ ਇਹੋ ਕਰੀਦੀ ਬੇਨਤੀ ਵਪਾਰੀ ਵੀ ਸਾਫ ਸੁਥਰਾ ਕੰਮ ਕਰੋ, ਪਸ਼ੂ ਤੁਹਾਡੇ ਲੰਮਾ ਟਾਈਮ ਵਿਕਣ। ਅਜੇ ਚੋਣ ਚ ਕੋਈ ਘੰਟਾ ਦੋ ਘੰਟੇ ਪਏ ਜੇ, ਉਸ ਹਿਸਾਬ ਨਾਲ ਭਰਾ ਅੰਦਾਜ਼ਾ ਲਾ ਲੇ। ਹਾਂਜੀ ਵੀਰ ਜੀ।
ਇਹ ਹਜੇ ਵੀਰੇ ਹੁਣੇ ਲਾਈਆਂ ਗੱਡੀ ਰੋਏ ਕਰਕੇ ਪੱਠੇ ਪੁੱਠੇ ਵੀ ਨਹੀਂ ਲਿਆਂਦੇ ਤੇ
ਅੱਛਾ ਹਾਂ, ਭੁੱਖੀਆਂ ਭੱਖੀਆਂ ਵੇਖ ਲਓ, ਅਜੇ ਕੋਈ ਚੱਕਰ ਨਹੀਂ ਜੀ। ਹਾਂਜੀ, ਤੇ ਕਿੰਨੇ ਦੀ ਕਰ ਦਈਏ?
ਦੇ ਦਈਏ ਪੰਦਰਾਂ ਹਜ਼ਾਰ ਦੀ।
ਪੰਦਰਾਂ ਦੀ ਨਹੀਂ, ਛੱਡੋ ਇਹਨੂੰ, ਤੇਰਾਂ ਚੋਂ ਕਿੰਨੇ ਛੱਡਣੇ ਜੇ?
ਤੇ ਹਾਂ ਨਾ ਵੀਰ ਬਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ, ਤੇ ਕੋਈ ਗੱਲ ਨਹੀਂ, ਮਾਨਤਾਨ ਕਰ ਦਿਓ ਥੋੜਾ ਬਹੁਤਾ, ਦੂਰੋਂ ਨੇੜਿਓਂ ਭਰਾਵਾਂ ਨੇ ਕਿਸੇ ਨੇ ਆਉਣਾ ਆ।
ਮਾਨ ਤਾਨ ਕਰਾਂਗੇ ਵੀਰੇ। ਦੁੱਧ ਜਿਹੜਾ ਪੱਕਾ ਪੰਜ ਕਿਲੋ ਇਹਦੇ ਥੱਲੇ, ਮਾਨ ਤਾਨ ਖੁੱਲਾ ਕਰਾਂਗੇ।
ਠੀਕ ਹੈ ਜੀ। ਬਾਕੀ ਚਲੋ ਸੂਈਆਂ ਸਵਾਈਆਂ ਆਪਣੀਆਂ ਚੋ ਚੋ ਆ ਕੇ ਮੇਰੇ ਭਰਾ ਤਸੱਲੀ ਕਰਕੇ, ਜੇ ਕੋਈ ਦੂਰ ਵਾਲਾ ਤੇ ਵੀਡੀਓ ਕਾਲ ਤੇ ਜਵਾਲੇ।
ਦੋਵੇਂ ਟਾਈਮ ਮੈਂ ਤਸੱਲੀ ਨਾਲ ਵੀਡੀਓ ਕਾਲ ਤੇ ਜਵਾਲੇ ਵੀਰ।
ਹਾਂਜੀ ਹਾਂਜੀ,
ਜਿਹੜੀਆਂ ਪਹਿਲੀਆਂ ਵੱਛੀਆਂ ਵੇਚੀਆਂ ਨਾ, ਉਹ ਕਿਸੇ ਨੇ ਨਹੀਂ ਚਵਾਈਆਂ, ਸਾਡੇ ਯਕੀਨ ਤੇ ਲੈ ਕੇ ਜੋ ਫੋਨ ਕੀਤਾ ਉਹਨੇ ਹੀ ਨਿਕਲਿਆ ਦੁੱਧ ਉੱਥੇ।
ਨਹੀਂ ਵਧੀਆ ਨਾ, ਵਧੀਆ ਫਿਰ।
ਹਾਂਜੀ ਠੀਕ, ਧੰਨਵਾਦ ਵੀਰ।
ਚਲੋ ਠੀਕ ਹੈ ਵੀਰ ਜੀ, ਧੰਨਵਾਦ।